ਰਾਮ ਕੋਇ ਖੁਦਾ।
ਜੋ ਪਰਮਾਤਮਾ ਦਾ ਨਾਮ ਜਪਦੀਆਂ, ਬੰਦਗੀ ਕਰਦੀਆਂ, ਜੋ ਨਹੀਂ ਜਪਦੇ ਉਹਨਾਂ ਵਾਸਤੇ ਸਤਿਗੁਰੂ ਪਾਤਸ਼ਾਹ ਨੇ ਬਚਨ ਕਰ ਦਿੱਤਾ, ਹਰ ਗੁਣ ਕਾਹੇ ਨਾ ਗਾਵਈ। ਕਹਿੰਦੇ ਹਰੀ ਦੇ ਗੁਣ ਕਿਉਂ ਨਹੀਂ ਗਾਉਂਦਾ? ਜੇ ਨਹੀਂ ਗਾਉਂਦਾ ਤੇ ਅੱਗੇ ਇਹ ਵੀ ਕਹਿਤਾ, ਮੂਰਖ ਅਗਿਆਨਾ। ਮੂਰਖ ਮੁਗਧ ਐਸੇ ਸ਼ਬਦ ਗੁਰਬਾਣੀ ਵਿੱਚ ਉਹਨਾਂ ਵਾਸਤੇ ਵਰਤੇ ਗਏ ਆ ਗੁਰਬਾਣੀ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਨੇ, ਜਿਨ੍ਹਾਂ ਦਾ ਗੁਰਬਾਣੀ ਦੇ ਨਾਲ, ਪਰਮਾਤਮਾ ਦੇ ਨਾਲ ਰੱਤੀ ਭਰ ਵੀ ਕੋਈ ਸੰਬੰਧ ਨਹੀਂ, ਕੋਈ ਨਾਤਾ ਨਹੀਂ ਹੈ। ਐਸੇ ਲੋਕਾਂ ਨੂੰ ਕੀ ਕਿਹਾ ਗਿਆ? ਪਾਤਸ਼ਾਹ ਕਹਿੰਦੇ, ਹਰ ਗੁਣ ਕਾਹੇ ਨਾ ਗਾਵਈ ਮੂਰਖ ਅਗਿਆਨਾ। ਝੂਠੇ ਲਾਲਚ ਲੱਗ ਕੇ, ਇਹ ਸੰਸਾਰ ਜੋ ਝੂਠਿਆਂ ਦਾ ਹੀ ਹੈ, ਇਹ ਰਚਨਾ ਝੂਠੀ ਹੈ, ਸੰਸਾਰ ਝੂਠਾ ਹੈ। ਝੂਠੇ ਲਾਲਚ ਲੱਗ ਕੇ ਨਹਿ ਮਰਨ ਪਛਾਨਿਆ। ਭੁੱਲ ਗਿਆ ਮੌਤ ਨੂੰ। ਮੌਤ ਤਾਂ ਆਣੀ ਆਣੀ ਹੈ, ਖਾਲੀ ਜਾਣ ਦਾ ਇਰਾਦਾ ਹੈ ਤੇ ਜਾਓ ਭਾਈ, ਝੋਲੀ ਭਰ ਕੇ ਲੈ ਜਾਣੀ ਹੈ। ਝੋਲੀ ਸੰਸਾਰ ਦੇ ਪਦਾਰਥਾਂ ਦੀ ਨਹੀਂ ਜਾਂਦੀ, ਝੋਲੀ ਉਹਨਾਂ ਦੀ ਭਰੀ ਹੁੰਦੀ ਹੈ ਜਿਨ੍ਹਾਂ ਦੇ ਕੋਲੇ ਨਾਮ ਦਾ ਖਜ਼ਾਨਾ ਹੈ। ਨਾਮ ਦਾ ਖਜ਼ਾਨਾ ਨਜ਼ਰ ਨਹੀਂ ਆਉਂਦਾ, ਜਿਹਨੇ ਲੈ ਕੇ ਜਾਣਾ ਉਹਨੇ ਨਜ਼ਰ ਨਹੀਂ ਆਉਣਾ, ਜਿਹਦੇ ਕੋਲ ਲੈ ਕੇ ਜਾਣਾ ਉਹਨੇ ਨਜ਼ਰ ਨਹੀਂ ਆਉਣਾ। ਲੈ ਕੇ ਕਿਹਦੇ ਕੋਲ ਜਾਣਾ? ਪਰਮਾਤਮਾ ਕੋਲ ਹੈਗਾ, ਪਰ ਨਜ਼ਰ ਨਹੀਂ ਆਉਂਦਾ। ਲੈ ਕੇ ਕਿਸਨੇ ਜਾਣਾ ਹੈ? ਆਤਮਾ ਨੇ। ਆਤਮਾ ਨਜ਼ਰ ਕਿਸੇ ਦੀ ਨਹੀਂ ਆਉਂਦੀ। ਤੇ ਜੋ ਲੈ ਕੇ ਜਾਣਾ ਪਦਾਰਥ ਉਹ ਹੈ ਨਾਮ, ਭਜਨ, ਬੰਦਗੀ, ਉਹ ਵੀ ਨਜ਼ਰ ਨਹੀਂ ਆਉਂਦਾ, ਸਿਰਫ ਕੇਵਲ ਤੋਂ ਕੇਵਲ ਕਮਾਇਆ ਜਾਂਦਾ ਹੈ, ਕੇਵਲ ਤੋਂ ਕੇਵਲ ਉਸ ਦੀ ਕਮਾਈ ਕੀਤੀ ਜਾਂਦੀ ਹੈ। ਤੇ ਪਾਤਸ਼ਾਹ ਕਹਿੰਦੇ, ਜੇ ਤੂੰ ਉਸ ਕਮਾਈ ਤੋਂ ਵਾਂਝਾ ਰਹਿ ਗਿਆ, ਤੂੰ ਤਾਂ ਆਪਣਾ ਜੋ ਮਨੁੱਖਾ ਜੀਵਨ ਸੀ ਉਹ ਤਾਂ ਐਵੇਂ ਅਜਾਈਂ ਗਵਾ ਲਿਆ। ਜੋ ਤੇਰਾ ਜੀਵਨ ਸੀ ਪਰਮਾਤਮਾ ਦੀ ਭਜਨ ਬੰਦਗੀ ਕਰਨ ਲਈ, ਤੂੰ ਦੁਨਿਆਵੀ ਸੁੱਖਾਂ, ਦੁਨਿਆਵੀ ਪਦਾਰਥਾਂ ਕਰਕੇ ਤੈਨੂੰ ਦੁਨਿਆਵੀ ਸੁੱਖ ਸੁਵਿਧਾ ਚੰਗੀਆਂ ਲੱਗਦੀਆਂ, ਵਿਕਾਰ ਚੰਗੇ ਲੱਗਦੇ ਹਨ, ਭੁੱਲ ਗਿਆ ਪਰਮਾਤਮਾ ਨੂੰ। ਜਿਹੜੇ ਪਰਮਾਤਮਾ ਦੀ ਭਜਨ ਬੰਦਗੀ ਕਰਦੇ ਆ, ਜਿਹੜੇ ਇੱਕ ਵਾਰ ਪਰਮਾਤਮਾ ਦੇ ਮਾਰਗ ਵੱਲ ਚੱਲ ਪਏ ਨਾ, ਤੇ ਉਹਨਾਂ ਬਾਬਤ ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰ, ਰਤੇ ਸੇ ਜੇ ਮੁਖ ਨਾ ਮੁੜਨ।
ਪਰਮਾਤਮਾ ਦੇ ਰੰਗ ਵਿੱਚ ਰੰਗੇ ਜਾਣਾ, ਪਰਮਾਤਮਾ ਦੀ ਹੀ ਗੱਲ ਕਰਨੀ, ਪਰਮਾਤਮਾ ਦੇ ਹੁਕਮ ਭਾਣੇ ਵਿੱਚ ਰਹਿਣਾ, ਉਹਦੇ ਰੰਗ ਵਿੱਚ ਰੰਗੇ ਜਾਣਾ, ਭਾਵ ਪਰਮਾਤਮਾ ਵਰਗੇ ਸੁਭਾਅ ਨੂੰ ਬਣਾ ਲੈਣਾ। ਜੋ ਵਾਹਿਗੁਰੂ ਦਾ ਸੁਭਾਅ ਹੈ ਕਿ ਜਦ ਤੱਕ ਉਹਦੇ ਵਰਗੇ ਨਹੀਂ ਬਣਦੇ, ਉਹਦੇ ਵਰਗਾ ਸੁਭਾਅ ਨਹੀਂ ਹੁੰਦਾ, ਤਦ ਤੱਕ ਤੁਸੀਂ ਸੱਚਖੰਡ ਵਾਸੀ ਨਹੀਂ, ਨਰਕ ਵਾਸੀ ਹੋ ਜਦ ਤੱਕ। ਫਿਰ ਤਦ ਤੱਕ ਕਾਵਾਂ, ਕੁੱਤਿਆਂ, ਬਿੱਲਿਆਂ, ਗਧਿਆਂ ਦੀਆਂ ਜੂਨੀਆਂ ਤਦ ਤੱਕ ਮਿਲਦੀਆਂ ਰਹਿਣੀਆਂ ਨੇ, ਕੀੜੇ ਮਕੌੜੇ, ਇਹ ਸਭ ਤੇਰੀਆਂ ਜੂਨੀਆਂ ਨੇ, ਜੇ ਕਿਤੇ ਉਹਦੇ ਵਰਗਾ ਨਾ ਹੋਇਆ। ਬਾਣੀ ਨੇ ਫਰਮਾਨ ਕਰਤਾ, ਹਰ ਜਨ ਕੈਸਾ ਚਾਹੀਏ। ਹਰੀ ਦਾ ਭਗਤ ਕਿੱਦਾਂ ਦਾ ਹੋਣਾ ਚਾਹੀਦਾ? ਕਿ ਹਰੀ ਦਾ ਭਗਤ ਕੇਵਲ ਤੋਂ ਕੇਵਲ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਜਿੱਦਾਂ ਦਾ ਵਾਹਿਗੁਰੂ ਆਪ ਹੈ, ਉਸੇ ਤਰ੍ਹਾਂ ਦਾ ਤੈਨੂੰ ਰੂਪ ਧਾਰਨਾ ਪੈਣਾ। ਇਹ ਇੱਕ ਦੋ ਜਨਮਾਂ 'ਚ ਨਹੀਂ ਹੋ ਸਕਦਾ। ਪਤਾ ਨਹੀਂ ਕਿੰਨੇ ਕੁ ਜਨਮ ਲੱਗਣੇ ਆ ਭਾਈ, ਕਿੰਨੇ ਕੁ ਜਨਮ ਲੱਗਦੇ ਆ, ਕਿੰਨੇ ਕੁ ਜਨਮਾਂ 'ਚ ਪਾਰ ਉਤਾਰਾ ਹੋਣਾ, ਕਿ ਕਿਹੜੀਆਂ ਘੜੀਆਂ ਘਾਲਣੀਆਂ ਪੈਣੀਆਂ ਨੇ, ਕਿ ਤਦ ਜਾ ਕੇ ਤੁਸੀਂ ਪ੍ਰਮਾਤਮਾ ਦਾ ਰੂਪ ਹੋ ਸਕਦੇ ਹੋ। ਪਤਾ ਨਹੀਂ ਕਿਹੜੀਆਂ ਕਿਹੜੀਆਂ ਘਾਲਣਾਂ ਗੁਰੂ ਪਾਤਸ਼ਾਹ ਨੇ ਘਾਲੀਆਂ ਨੇ। ਇਤਿਹਾਸ ਦੇ ਵਿੱਚ ਆਪਾਂ ਸਰਵਣ ਕਰਦੇ ਹਾਂ। ਭਾਵੇਂ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਹੈ, ਹਰ ਹੁਕਮ ਸਤ ਕਰਕੇ ਮੰਨੇ ਹੈ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਮਹਾਰਾਜ ਦਾ। ਉਹ ਹਰ ਕਾਰਜ ਕੀਤਾ ਔਰ ਉਸ ਹਰ ਕਾਰਜ ਨੂੰ ਬੜ੍ਹਾਵਾ ਦਿੱਤਾ ਹੈ ਜਿਹੜਾ ਉਸ ਵਾਹਿਗੁਰੂ ਦੇ ਨਾਲ ਆਪਣੇ ਆਪ ਨੂੰ ਮਿਲਾ ਦੇਵੇ। ਤੇ ਦੂਸਰੇ ਪਾਤਸ਼ਾਹ ਬਣ ਗਏ। ਉਸ ਤੋਂ ਅੱਗੇ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ, ਭਾਵੇਂ ਇਹਨਾਂ ਦਾ ਜੋ ਪਿਛੋਕੜ ਹੈ ਨਾ, ਭਾਵੇਂ ਗੁਰੂ ਅੰਗਦ ਦੇਵ ਮਹਾਰਾਜ ਹੋਣ, ਭਾਵੇਂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ, ਇਹ ਵੀ ਸੰਸਾਰ ਦੀ ਰੀਤ ਵਾਂਗੂ, ਕਿਉਂਕਿ ਖੱਤਰੀਏ ਸਨ, ਪਹਿਲੀਆਂ ਤਿੰਨ ਗੱਦੀਆਂ ਨਾ ਇਹ ਖੱਤਰੀਆਂ ਕੋਲ ਰਹੀਆਂ ਨੇ। ਗੁਰੂ ਨਾਨਕ ਪਾਤਸ਼ਾਹ, ਗੁਰੂ ਅੰਗਦ ਦੇਵ ਮਹਾਰਾਜ, ਗੁਰੂ ਅਮਰਦਾਸ ਪਾਤਸ਼ਾਹ, ਇਹ ਤਿੰਨ ਪਹਿਲੀਆਂ ਗੱਦੀਆਂ ਖੱਤਰੀਆਂ ਕੋਲ ਆਉਣੀਆਂ ਸੀ। ਇਹ ਬਚਨ ਸੀ। ਜਿਨ੍ਹਾਂ ਨੇ ਗ੍ਰੰਥ ਪੜ੍ਹੇ ਹੋਏ ਉਹਨਾਂ ਨੂੰ ਪਤਾ, ਇਤਿਹਾਸ ਬਹੁਤ ਲੰਬਾ ਇਸ ਗੱਲ ਦਾ। ਤੇ ਬਚਨ ਹੋਇਆ ਸੀ ਕਿ ਤਿੰਨ ਗੱਦੀਆਂ ਅਸੀਂ ਰਾਜ ਕਰਾਂਗੇ, ਚੌਥੀ ਤੇ ਤੁਸੀਂ ਬੈਠੋਗੇ। ਉਹ ਸੀ ਸੋਢੀ। ਤੇ ਜਦੋਂ ਦੇ ਸੋਢੀ ਬੈਠੇ ਆ ਫਿਰ ਉਤਰਿਆ ਨਹੀਂ ਕੋਈ। ਜਦੋਂ ਉਤਰਿਆ ਸਭ ਕੁਝ ਵਾਰ ਕੇ ਗੱਦੀ ਗੁਰੂ ਗ੍ਰੰਥ ਸਾਹਿਬ ਦੇ ਕੇ ਫਿਰ ਸਾਡੇ ਲਾਂਭੇ ਹੋ ਗਏ। ਕਹਿੰਦੇ ਹੁਣ ਅਸੀਂ ਨਹੀਂ, ਹੁਣ ਕੇਵਲ ਤੋਂ ਕੇਵਲ ਤੁਹਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ। ਹੁਣ ਪਹਿਲੀਆਂ ਤਿੰਨ ਗੱਦੀਆਂ ਕਿਵੇਂ ਗੁਰੂ ਪਾਤਸ਼ਾਹ ਨੇ ਸੇਵਾਵਾਂ ਕੀਤੀਆਂ ਨੇ।
ਹੁਣ ਪਹਿਲਾਂ ਜੋ ਮਤ ਸੀ ਉਹਨਾਂ ਦਾ, ਉਸੇ ਮਤ ਮੁਤਾਬਕ ਚੱਲਦੇ ਆ ਰਹੇ ਸੀ। ਇਸ ਗੱਲ ਤੋਂ ਇੱਥੇ ਵੀ ਸਮਝਣਾ ਹੈ ਕਿ ਮਨੁੱਖ ਕਹਿੰਦਾ, ਅਸੀਂ ਆਮ ਹੀ ਗੱਲ ਕਹਿੰਦੇ ਹਾਂ ਭਾਈ, ਕੋਈ ਸਿੱਖ ਜੋ ਬਣਿਆ, ਇਹ ਕੋਈ ਹਿੰਦੂ ਸੀ, ਕੋਈ ਮੁਸਲਮਾਨ ਸੀ, ਕੋਈ ਕਿਸ ਤਰ੍ਹਾਂ ਦਾ ਸੀ, ਅਲੱਗ-ਅਲੱਗ ਧਰਮ ਸੀਗੇ। ਉਹਨਾਂ ਵਿੱਚੋਂ ਇੱਕ ਨਿਰਾਲਾ ਧਰਮ ਇਕੱਤਰ ਕੀਤਾ। ਜਿਵੇਂ ਅਲੱਗ-ਅਲੱਗ ਨਗਰਾਂ ਦੇ ਵਿੱਚੋਂ ਪੜ੍ਹਾਈ ਕਰਕੇ, ਪੜ੍ਹਾਈ ਕਰਨ ਵਾਸਤੇ ਇੱਕ ਸਕੂਲ 'ਚ ਜਾਂਦੇ ਹਾਂ, ਅਸੀਂ ਉਸ ਸਕੂਲ ਦੇ ਸਟੂਡੈਂਟ ਬਣ ਜਾਂਦੇ ਹਾਂ। ਨਗਰ ਭਾਵੇਂ ਕੋਈ ਹੋਵੇ, ਜਾਤ ਕੋਈ ਹੋਵੇ, ਮਜ਼ਹਬ ਕੋਈ ਹੋਵੇ, ਨਥਿੰਗ ਮੈਟਰ, ਕੋਈ ਮਾਇਨੇ ਨਹੀਂ ਰੱਖਦਾ। ਉਸੇ ਤਰ੍ਹਾਂ ਹੀ ਇੱਥੇ ਕੋਈ ਮਾਇਨੇ ਨਹੀਂ ਰੱਖਦਾ ਤੁਸੀਂ ਹੈ ਕੌਣ ਸੀ, ਮਾਇਨੇ ਇਹ ਰੱਖਦਾ ਤੁਸੀਂ ਹੈ ਕੀ ਹੋ, ਤੁਸੀਂ ਬਣ ਕੀ ਗਏ ਹੋ। ਤੁਸੀਂ ਆਏ ਹੋ ਜੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਘਰ ਗੁਰੂ ਨਾਨਕ ਸਾਹਿਬ ਦੀ ਸਿੱਖੀ ਗ੍ਰਹਿਣ ਕਰਨ, ਤੇ ਤੁਸੀਂ ਬਈ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਸਿੱਖ ਬਣ ਗਏ ਹੋ। ਹੁਣ ਭਾਵੇਂ ਗੁਰੂ ਅੰਗਦ ਦੇਵ ਪਾਤਸ਼ਾਹ ਜੀ, ਭਾਵੇਂ ਗੁਰੂ ਅਮਰਦਾਸ ਮਹਾਰਾਜ ਜੀ, ਇਹਨਾਂ ਦੋਨਾਂ ਪਾਤਸ਼ਾਹਾਂ ਦਾ ਜੋ ਪਿਛੋਕੜ ਸੀ ਨਾ, ਇਹ ਵੀ ਦੇਵੀ ਭਗਤਾਂ ਦੇ ਵੱਲ ਗਏ ਹੋਏ ਸੀ। ਜਿਵੇਂ ਪਰਿਵਾਰ ਦੀ ਕੁਲ ਦੀ ਰੀਤ ਚੱਲਦੀ ਆ ਰਹੀ ਸੀ। ਇਸ ਕਰਕੇ ਕਹਿੰਦੇ ਆ, ਕੁਲ ਦੇ ਵਿੱਚ ਰੀਤ ਗੁਰਸਿੱਖੀ ਵਾਲੀ ਪਾਓ, ਗੁਰਮਤਿ ਵਾਲੀ ਪਾਓ, ਅੰਮ੍ਰਿਤ ਵਾਲੀ ਦਾਤ ਹਰ ਘਰ ਵਿੱਚ ਹੋਵੇ, ਤਦੀ ਤਾਂ ਘਰ ਦੇ ਵਿੱਚ ਗਾਂਹ ਦੀ ਗਾਂਹ ਗੁਰਮਤਿ ਚੱਲੇਗੀ ਨਾ। ਐਸੇ ਬੜੇ ਗੁਰਮੁਖ ਪਰਿਵਾਰ ਨੇ, ਧੰਨ ਧੰਨ ਯੋਗ ਆ ਭਾਈ, ਜਿਨ੍ਹਾਂ ਨੇ ਸਿੱਖੀ ਨੂੰ ਮੁੱਢ ਕਦੀਮੋਂ ਸੰਭਾਲਿਆ ਹੋਇਆ, ਜੱਦੀ ਪੁਸ਼ਤੀ ਚੱਲਦੀ ਆ ਰਹੀ ਹੈ। ਖੰਡੇ ਬਾਟੇ ਦੀ ਦਾਤ ਹਰ ਇੱਕ ਬੱਚੇ ਨੇ ਕਕਾਰ ਪਹਿਨੇ ਹੋਏ ਨੇ ਭਾਈ। ਇਹ ਸਭ ਕੁਝ ਪਰਿਵਾਰਾਂ ਵਿੱਚ ਹੁੰਦਾ ਹੈ। ਹੁਣ ਉਹਨਾਂ ਦੇ ਪਰਿਵਾਰਾਂ ਵਿੱਚ ਸੀ ਭਾਵੇਂ ਗੁਰੂ ਅੰਗਦ ਦੇਵ ਮਹਾਰਾਜ, ਉਹਨਾਂ ਦਾ ਜੀਵਨ ਐਸਾ ਸੀ ਕਿ ਹਰ ਸਾਲ ਜਿਵੇਂ ਆਪਣੇ ਕੋਈ ਭੰਡਾਰੇ ਤੇ ਜਾਂਦਾ, ਕੋਈ ਕਿਤੇ ਜਾਂਦਾ, ਦੇਵੀ ਸੰਗਤ, ਆਪ ਦੇਵੀ ਦੇਵਤਿਆਂ ਦੀ ਸੰਗਤ ਕਰਨ ਦੇ ਜੱਥਾ ਲਿਜਾਂਦੇ ਸੀ। ਉਹਨਾਂ ਦੇ ਪਿਤਾ ਫੇਰੂ ਮੱਲ ਜੀ, ਉਹ ਜਥੇਦਾਰ ਹੁੰਦੇ ਸੀ। ਉਦੋਂ ਸਿੱਖੀ ਨਹੀਂ ਪਹੁੰਚੀ ਸੀ ਉੱਥੇ ਤੱਕ, ਕਿਉਂਕਿ ਸਿੱਖੀ ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਸਕੂਲ ਸ਼ੁਰੂ ਕੀਤਾ ਨਾ ਕਿ। ਜਦੋਂ ਉਹ ਇਸ ਸੰਸਾਰ ਯਾਤਰਾ ਨੂੰ ਪਿਤਾ ਜੀ ਚੜ੍ਹਾਈ ਕਰ ਗਏ ਤੇ ਪੁੱਤਰ ਨੇ ਡਿਊਟੀ ਸੰਭਾਲੀ। ਪੁੱਤਰ ਨੇ ਡਿਊਟੀ ਤਾਂ ਸੰਭਾਲ ਲਈ ਜਾਂਦੇ ਆ, ਪਰ ਸ਼ਾਂਤੀ ਨਹੀਂ ਆਉਂਦੀ। ਜੋ ਮਨ ਦੀ ਸ਼ਾਂਤੀ ਹੁੰਦੀ ਹੈ, ਪੀਸ ਆਫ ਮਾਈਂਡ, ਉਹ ਨਹੀਂ ਪ੍ਰਾਪਤ ਹੋ ਰਹੇ ਹੈ। ਹੁਣ ਇਸ ਤਰ੍ਹਾਂ ਹੀ ਆਪਣਾ ਜੀਵਨ ਗੁਜ਼ਾਰੇ ਆ, ਪਰ ਇੱਕ ਦਿਨ ਐਸਾ ਆਇਆ, ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਵਿਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਕਿ ਇਹ ਕਿਰਪਾ ਹੋ ਗਈ ਹੈ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਮਹਾਰਾਜ, ਨਾਮ ਪਹਿਲਾ ਹੈ ਭਾਈ ਲਹਿਣਾ।
ਕਿ ਭੇਟ ਹੋ ਗਈ, ਮੁਲਾਕਾਤ ਹੋ ਗਈ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨਾਲ। ਐਸੀ ਭੇਟ ਹੋਈ, ਬਸ ਇੱਕ ਵਾਰ ਦਰਸ਼ਨ ਕੀਤੇ ਸਤਿਗੁਰੂ ਪਾਤਸ਼ਾਹ ਜੀ ਦੇ, ਉਦੋਂ ਬਾਅਦ ਚ ਸਤਿਗੁਰ ਦੇ ਹੀ ਹੋ ਗਏ ਆ। ਕੇਵਲ ਤੋਂ ਕੇਵਲ ਸਤਿਗੁਰ ਦੇ ਹੀ ਚਰਨਾਂ ਦੇ ਦਾਸ ਬਣ ਗਏ ਹੈ। ਸਭ ਕੁਝ ਘਰ ਬਾਰ ਬਿਜ਼ਨਸ ਸਾਰੇ ਹੀ ਛੱਡ ਦਿੱਤੇ। ਹੁਣ ਨਹੀਂ ਕਹਿੰਦੇ, ਜਦੋਂ ਰੱਬ ਦੇ ਪਿਆਰੇ ਹੁੰਦੇ ਆ ਨਾ, ਉਹਨਾਂ ਵਾਸਤੇ ਸੰਸਾਰਕ ਕੰਮ ਕਾਜ ਕੋਈ ਮਾਇਨੇ ਨਹੀਂ ਰੱਖਦੇ ਹੁੰਦੇ। ਇਹ ਵਾਹਿਗੁਰੂ ਆਪ ਹੀ ਛੁਡਵਾ ਦਿੰਦਾ ਵੈ। ਇਹ ਐਸੇ ਸੰਤ ਮਹਾਂਪੁਰਖ ਹੋਏ ਨੇ, ਭਾਵੇਂ ਰਾੜੇ ਵਾਲੇ ਮਹਾਂਪੁਰਸ਼ ਹੋਣ, ਸੰਤ ਅਤਰ ਸਿੰਘ ਮਸਤੂਆਣਾ ਸਾਹਿਬ ਹੋਣ, ਭਾਵੇਂ ਇਹ ਸਰਕਾਰੀ ਦਰਬਾਰੇ ਡਿਊਟੀਆਂ ਕਰਦੇ ਸੀ, ਫੌਜ 'ਚ ਸੀ, ਪਰ ਸਤਿਗੁਰ ਪਾਤਸ਼ਾਹ ਕਹਿੰਦੇ ਨਹੀਂ ਬਈ, ਤੁਹਾਡੀ ਡਿਊਟੀ ਕੁਛ ਹੋਰ ਹੈ। ਛੁਡਵਾ ਦਿੱਤੇ ਕੰਮ। ਵਾਹਿਗੁਰੂ ਨੇ ਵਿਧੀ ਐਸੀ ਬਣਾਈ ਕਿ ਭਾਈ ਤੁਸੀਂ ਤਾਂ ਸੰਸਾਰ ਨੂੰ ਨਾਮ ਜਪਾਉਣ ਵਾਸਤੇ ਆਏ ਹੋ, ਤੁਹਾਡੇ ਵਾਸਤੇ ਇਹ ਕਾਰਜ ਨਹੀਂ, ਤੁਹਾਡਾ ਕਾਰਜ ਇਹ ਹੈ। ਹੁਣ ਸ਼ਰੀਕਾ ਆਲੇ ਦੁਆਲੇ ਜੋ ਪਰਿਵਾਰਕ ਮੈਂਬਰ ਹੈ, ਕਹਿੰਦੇ ਦੇਖੋ ਕਿੱਧਰ ਸਾਧ ਬਣ ਗਿਆ ਸਾਡਾ ਮੁੰਡਾ, ਕੰਮ ਕਾਰ ਛੱਡ ਦਿੱਤੇ ਹੈ। ਪਰ ਜਿਹੜੀ ਸੱਚੀ ਪ੍ਰੀਤ ਸੀ, ਰਤੇ ਸੇਜੇ ਮੂਰਖ ਨਾ ਮੁੜਨ, ਸੱਚੇ ਪ੍ਰੇਮੀ ਬਣ ਗਏ, ਐਸੇ ਪ੍ਰੇਮੀ ਬਣ ਗਏ, ਇਹ ਇੱਕ ਦਿਨ ਦੂਸਰੇ ਨਾਨਕ ਬਣ ਗਏ, ਗੁਰਤਾ ਗੱਦੀ ਤੇ ਬਿਰਾਜਮਾਨ ਹੋ ਗਏ। ਇਸੇ ਤਰ੍ਹਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਹੈ, ਉਹਨਾਂ ਦਾ ਜੀਵਨ ਵੀ ਕੁਛ ਐਸਾ ਹੀ ਸੀ। ਉਹ ਵੀ ਪਹਿਲਾਂ ਦੇਵੀ ਦੇਵਤਿਆਂ ਨੂੰ ਪੂਜਦੇ ਸੀ, ਪਰ ਉਹ ਜੋ ਸ਼ਾਂਤੀ ਹੈ ਨਾ, ਕਿ ਗੱਲ ਸ਼ਾਂਤੀ ਦੀ ਹੁੰਦੀ ਹੈ ਨਾ, ਵੀ ਉਹ ਸ਼ਾਂਤੀ ਨਹੀਂ ਮਹਿਸੂਸ ਹੋ ਰਹੀ, ਮਨ ਉਹ ਅੰਦਰ ਜੋ ਠੰਡਕ ਪੈਂਦੀ ਹੁੰਦੀ ਹੈ ਨਾ, ਕਿ ਉਹ ਨਹੀਂ ਮਹਿਸੂਸ ਹੋ ਰਹੀ ਹੈ। ਪਰ ਇੱਕ ਦਿਨ ਗੁਰਬਾਣੀ ਦੀਆਂ ਪੰਕਤੀਆਂ ਸੁਣੀਆਂ, ਪਤਾ ਲੱਗਿਆ ਵੀ ਕਿਹਦੀ ਬਾਣੀ ਹੈ। ਕਹਿੰਦੇ ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ, ਉਹਨਾਂ ਦੀ ਗੱਦੀ ਤੇ ਬੈਠੇ ਨੇ ਭਾਈ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਮਹਾਰਾਜ। ਪਤਾ ਲੱਗਿਆ, ਸ਼ਰਨੀ ਚਲੇ ਗਏ ਭਾਈ, ਜਾ ਕੇ ਲਾ ਲਿਆ ਡੇਰਾ ਗੁਰ ਚਰਨਾਂ ਵਿੱਚ। ਗੁਰੂ।